ਸਾਧ ਸੰਗਤ ਜੀਓ, ਜਿਨ੍ਹਾਂ ਨੂੰ ਸੰਗਰਾਂਦ ਜਾਣੀ ਕਿ ਸੋਲਾਂ ਨਵੰਬਰ ਤੋਂ ਪਹਿਲਾਂ ਪਹਿਲਾਂ ਇਹ ਵੀਡੀਓ ਮਿਲ ਗਈ, ਅੱਧੇ ਘੰਟੇ ਦੇ ਵਿੱਚ ਵੱਡੀ ਇੱਛਾ ਪੂਰੀ ਹੋਵੇਗੀ। ਅਜਮਾ ਲਵੋ, ਹਜ਼ਾਰ ਪਰਸੈਂਟ ਪੱਥਰ ਤੇ ਲਕੀਰ ਹੈ ਇਹ ਬਚਨ। The Gyan T V channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਆਪੋ ਆਪਣੀ ਹਾਜ਼ਰੀ ਲਗਵਾਈਏ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੰਗਰਾਂਦ ਤੋਂ ਪਹਿਲਾਂ ਆਪਣੇ ਜੀਵਨ ਦੇ ਵਿੱਚ ਸੁਧਾਰ ਕਰਮੀ, ਸੁਧਾਰ ਕਰਨਾ, ਸਾਧ ਸੰਗਤ ਆਪਾਂ ਇਸ ਚੀਜ਼ ਨੂੰ ਸਮਝਣ ਦਾ ਯਤਨ ਜ਼ਰੂਰ ਕਰੀਏ। ਗੁਰਮੁਖ ਪਿਆਰਿਓ, ਆਪਣੇ ਜੀਵਨ ਦੇ ਵਿੱਚ ਸਭ ਤੋਂ ਪਹਿਲਾਂ ਹੁੰਦਾ ਹੈ ਕਿ ਆਪਾਂ ਸਤਿਗੁਰੂ ਮਹਾਰਾਜ ਜੀ ਦੀ ਸਿੱਖਿਆ ਨਾਲ ਜੁੜਨਾ। ਦੇਖੋ, ਮਾਂ-ਬਾਪ ਨੇ ਜਨਮ ਦੇ ਦਿੱਤਾ, ਚੰਗੇ ਸੰਸਕਾਰ ਦੇ ਦਿੱਤੇ, ਤੇ ਦੂਸਰਾ ਹੁੰਦਾ ਵਿੱਦਿਆ, ਜਿਹਨੇ ਸਾਨੂੰ ਜ਼ਿੰਦਗੀ ਜਿਉਣ ਦਾ ਹੁਨਰ ਦਿੱਤਾ, ਗੁਣ ਦਿੱਤਾ। ਹੁਣ ਗੱਲ ਆ ਜਾਂਦੀ ਹੈ ਸਭ ਤੋਂ ਪਹਿਲੇ ਦੀ, ਜਿਹੜਾ ਆਪਾਂ ਪਰਮੇਸ਼ਰ ਦੇ ਨਾਲ ਲਿਵ ਜੁੜੀ ਸੀ, ਕਿਉਂਕਿ ਜਿਸ ਪਰਮਾਤਮਾ ਦੇ ਹੁਕਮ ਦੇ ਵਿੱਚ ਸਾਡਾ ਜਨਮ ਹੋਇਆ, ਜਿਸ ਸਤਿਗੁਰੂ ਮਹਾਰਾਜ ਜੀ ਦੇ ਹੁਕਮ ਦੇ ਵਿੱਚ ਸਾਡੇ ਜਨਮ ਜਿਹੜੀ ਹੈ ਉਹ ਮਿਥੀ ਗਈ, ਜਨਮ ਡੇਟ ਹੋਈ, ਕਹਿਣ ਤੋਂ ਭਾਵ ਸਾਡਾ ਜਨਮ ਹੋਇਆ, ਤੇ ਉਹ ਸਤਿਗੁਰੂ ਮਹਾਰਾਜ ਜੀ ਦੇ ਹੁਕਮ ਦੇ ਵਿੱਚ, ਉਸਦੇ ਭਾਣੇ ਵਿੱਚ ਰਹਿ ਕੇ ਆਪਣੇ ਜੀਵਨ ਨੂੰ ਬਤੀਤ ਕਰਨਾ। ਸਾਧ ਸੰਗਤ, ਤੇ ਇਸ ਬੇਨਤੀ ਮੈਂ ਇਹ ਬੇਨਤੀ ਨੂੰ ਜਰਾ ਗੌਰ ਨਾਲ ਸੁਣਿਆ ਜੇ। ਸਤਿਗੁਰੂ ਮਹਾਰਾਜ ਕਹਿੰਦੇ ਨੇ, ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਮਿਹਰਾਮਤ ਕੀਤੀ। ਕਹਿੰਦੇ ਮਨ ਮੇਰੇ ਗੁਰ ਕੈ ਭਾਣੈ ਚੱਲ ਗੁਰਸਿੱਖਾ, ਯਾਦ ਰੱਖ ਆਪਣੇ ਮਨ ਨੂੰ ਇਹ ਗੱਲ ਸਮਝਾਉਣ ਦਾ ਯਤਨ ਕਰ ਕਿ ਹੇ ਮਨਾ, ਤੂੰ ਗੁਰੂ ਦੇ ਭਾਣੇ ਵਿੱਚ, ਜਿਸ ਗੁਰੂ ਦੇ ਹੁਕਮ ਦੇ ਵਿੱਚ ਤੇਰਾ ਜਨਮ ਹੋਇਆ, ਜਿਸ ਗੁਰੂ ਦੇ ਹੁਕਮ ਦੇ ਵਿੱਚ ਤੇਰਾ ਜਿਹੜਾ ਹੈ ਸਭ ਤੋਂ ਵੱਡਾ ਤੇਰਾ ਜੀਵਨ ਚੱਲ ਰਿਹਾ ਹੈ, ਜਿਸ ਗੁਰੂ ਨੇ ਤੈਨੂੰ ਸਵਾਸ ਦਿੱਤੇ, ਕਹਿੰਦੇ ਉਹਦੀ ਗੱਲ ਨੂੰ ਮੰਨ ਕੇ ਚੱਲ। ਉਹਦਾ ਹੁਕਮ ਇਹੋ ਹੀ ਹੈ। ਸਤਿਗੁਰੂ ਕਹਿੰਦੇ, ਮਹਾਰਾਜ ਕਹਿੰਦੇ, ਯਾਦ ਰੱਖ ਗੁਰਸਿੱਖਾ, ਸਤਿਗੁਰੂ ਨੇ ਕਿਰਪਾ ਕੀਤੀ। ਪਾਤਸ਼ਾਹ ਕਹਿੰਦੇ, ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। ਦੂਜਾ ਹੁਕਮ ਸਤਿਗੁਰੂ ਕਹਿੰਦੇ, ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਧੰਨ ਧੰਨ ਉਨ ਗੁਰਸਿੱਖਾ ਕੇ ਜੋ ਗੁਰ ਚਰਨੀ ਸਿੱਖ ਹਰ ਪੜਤਿਆ। ਕਹਿੰਦੇ ਜਿਹੜਾ ਸਿੱਖ ਗੁਰੂ ਦੀ ਬਾਣੀ ਨੂੰ ਪੜ੍ਹਦਾ ਤੇ ਕਹਿੰਦੇ ਉਹੀ ਗੁਰਾਂ ਦੇ ਚਰਨਾਂ ਦੇ ਨੇੜੇ ਹੈ ਤੇ ਸਤਿਗੁਰੂ ਉਹਦੇ ਤੇ ਕਿਰਪਾ ਕਰਦੇ ਨੇ। ਮਾਨੋ ਉਹਦੇ ਹੀ ਸਤਿਗੁਰਾਂ ਨੇ ਮਿਹਰ ਕਰ ਦਿੱਤੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਉਹਦੇ ਤੇ ਹੀ ਜਿਹੜੀ ਹੈ ਮਿਹਰ ਹੋ ਗਈ। ਕਹਿੰਦੇ ਇੱਥੇ ਦੂਜੇ ਤੀਜੇ ਦੀ ਕਿਸੇ ਦੀ ਹੋਰ ਗੱਲ ਹੀ ਨਹੀਂ ਕੀਤੀ ਗਈ। ਗੁਰਮੁਖੋ, ਸਤਿਗੁਰੂ ਮਹਾਰਾਜ ਜੀ ਨੇ ਉਹਦੇ ਹੀ ਉਹਦੀ ਹੀ ਗੱਲ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਉਹਦੇ ਤੇ ਹੀ ਮਿਹਰ ਕੀਤੀ। ਗੁਰਸਿੱਖੋ, ਇੱਥੇ ਹੋਰ ਕਿਸੇ ਦੀ ਗੱਲ ਨਹੀਂ ਹੋਈ। ਇੱਕ ਬੇਨਤੀ ਹੋਰ ਕਰ ਦੇਵਾਂ, ਆਪਣੇ ਜੀਵਨ ਦੇ ਵਿੱਚ ਬਦਲਾਅ ਕਰਨਾ, ਕਦੇ ਇਹ ਨਾ ਸੋਚਿਓ ਮੈਂ ਉਹ ਤੋਂ ਵੱਡਾ ਬਣ ਜਾਂ, ਈਰਖਾ ਦਵੈਸ਼ ਜਾਂ ਕਿਸੇ ਨਾਲ ਵੈਰ ਵਿਰੋਧ ਤੇ ਯਾਦ ਰੱਖਿਓ ਵੀ ਜੋ ਦਿੱਤਾ ਮਾਲਕ ਨੇ ਉਹਦੇ ਵਿੱਚ ਖੁਸ਼ ਰਹਿਣਾ। ਦੂਜੀ ਗੱਲ ਤੇ ਇੱਕ ਸਤਿਗੁਰੂ ਨੂੰ ਕਹਿਣਾ ਕਿ ਸਤਿਗੁਰੂ ਜੇ ਮੇਰੇ ਮਨ ਦੇ ਵਿੱਚ ਇਹੋ ਜਿਹੇ ਵਿਚਾਰ ਆਉਂਦੇ ਨੇ, ਭੈੜੇ ਵਿਚਾਰ ਆਉਂਦੇ ਨੇ, ਸਤਿਗੁਰੂ ਇਹਨਾਂ ਤੋਂ ਤੂੰ ਹੀ ਮੈਨੂੰ ਰੱਖੀਂ। ਸਤਿਗੁਰੂ ਇਹ ਸਭ ਤੋਂ ਵੱਡੇ ਵਿਕਾਰ ਨੇ ਜੋ ਮੇਰੇ ਅੰਦਰ ਨੂੰ ਲੁੱਟ ਰਹੇ ਨੇ, ਕੁੱਟ ਰਹੇ ਨੇ, ਤੇ ਸਤਿਗੁਰੂ ਮੇਰੇ ਤੇ ਕਿਰਪਾ ਕਰਿਓ, ਮਿਹਰ ਕਰ ਦਿਓ, ਮੇਰੀ ਇਹਨਾਂ ਤੋਂ ਬੰਦ ਖਲਾਸੀ ਕਰਾਇਓ, ਮੇਰਾ ਛੁਟਕਾਰਾ ਕਰਾਇਓ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਬਸ ਇੰਨੀ ਕਿਰਪਾ ਕਰਿਓ। ਕਹਿੰਦੇ ਜਦੋਂ ਤੂੰ ਗੁਰੂ ਦੇ ਮੁਤਾਬਕ ਗੁਰੂ ਨੂੰ ਆਪਣਾ ਅਸਲ ਟੀਚਰ ਮੰਨ ਕੇ, ਗੁਰੂ ਨੂੰ ਗੁਰੂ ਮੰਨ ਕੇ ਤੂੰ ਗੁਰੂ ਦਾ ਗੁਰਸਿੱਖ ਪਿਆਰਾ ਬਣ ਕੇ ਜੀਵਨ ਜਿਉਏਗਾ ਗੁਰਸਿੱਖਾ, ਤੇਰੇ ਤੇ ਓਦਣ ਕਿਰਪਾ ਹੋਏਗੀ, ਤੇਰੇ ਤੇ ਓਦਣ ਮਿਹਰ ਹੋਏਗੀ। ਕਹਿੰਦੇ ਤੇਰਾ ਜੀਵਨ ਅਸਲ ਮਾਇਨਿਆਂ ਦੇ ਵਿੱਚ ਓਦਣ ਸੁਧਰੇਗਾ। ਜਿਵੇਂ ਆਪਾਂ ਜਿਵੇਂ ਮਿਸਤਰੀ ਕਹਿੰਦਾ ਵੀ ਤੇਰਾ ਆਹ ਆਹ ਕੰਮ ਭਾਈ ਤੇਰਾ ਗੁਣੀਆਂ 'ਚ ਕਰਨਾ ਪਊਗਾ, ਤੇਰਾ ਜੀਵਨ ਅਸਲ ਮਾਇਨਿਆਂ ਦੇ ਵਿੱਚ ਓਦਣ ਗੁਣੀਆਂ 'ਚ ਹੋਏਗਾ ਜਿੱਦਣ ਤੂੰ ਸਤਿਗੁਰ ਸੱਚੇ ਪਾਤਸ਼ਾਹ ਦੀ ਸਿੱਖਿਆ ਨਾਲ ਜੁੜੇਗਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਿੱਖਿਆ ਨਾਲ ਜੁੜੇਗਾ। ਤੇ ਗੁਰਸਿੱਖਾ ਯਾਦ ਰੱਖ, ਗੁਰੂ ਦੀ ਖੁਸ਼ੀ ਹੀ ਇਸੇ ਵਿੱਚ ਹੈ, ਤੂੰ ਗੁਰੂ ਦਾ ਬਚਨ ਮੰਨੇ। ਜਿਵੇਂ ਸਤਿਗੁਰੂ ਕਹਿੰਦੇ ਨੇ, ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਤੇ ਹੋਰ ਤੇ ਦੂਜੀ ਤਾਂ ਗੱਲ ਹੀ ਮੁਕਾ ਦਿੱਤੀ, ਕਹਿੰਦੇ ਬਾਣੀਆਂ ਸਿਰ ਬਾਣੀ ਜਿਹੜੀ ਸਭ ਤੋਂ ਸਿਰਮੌਰ ਹੈ, ਤੇ ਇਸ ਸ਼ਬਦ ਨਾਲ ਜੁੜ ਜਾ, ਤੇਰੇ ਜੀਵਨ ਦੇ ਵਿੱਚ ਖੁਸ਼ੀਆਂ ਜਿਹੜੀਆਂ ਨੇ ਫੇਰ ਆਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।